ਇਹ Walsall ਦੀ ਜੋ ਘਟਨਾ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਇਹ ਤਮਾਮ ਚੀਜ਼ਾਂ ਨੂੰ ਪੁਲਿਸ ਵਾਚ ਰਹੀ ਹੈ, ਅਸੀਂ ਇਸ ਨੂੰ ਕੀ ਨਸਲੀ ਵਿਤਕਰਾ ਵੇਖ ਰਹੇ ਹਾਂ? ਕਿਉਂਕਿ ਇਸ ਵੇਲੇ ਟੈਮ ਰੋਡ ਦੀ ਘਟਨਾ ਤੋਂ ਬਾਅਦ ਝੱਟ ਦੇਣੀ ਵੈਸਟ ਮਿਡਲੈਂਡਸ ਦੇ ਵਿੱਚ Walsall ਦੀ ਘਟਨਾ ਵਾਪਰਨੀ, ਪਰਿਵਾਰ ਤੇ ਮਾਪੇ ਚਿੰਤਾ ਦੇ ਵਿੱਚ ਨੇ।
20 ਸਾਲ ਦੀ ਆਪਣੀ ਕੁੜੀ ਸੀਗੀ, ਕੰਮ ਤੋਂ ਹਟ ਕੇ ਆਈ ਸੀਗੀ, ਪੰਜਾਬ ਤੋਂ ਆਏ ਹੋ ਸੀਗੇ ਪਰਿਵਾਰ, ਉਹ ਤਾਂ ਆਪਣਾ ਹਸਬੰਡ। ਤਾਂ ਕੰਮ ਤੋਂ ਆ ਰਹੀ ਸੀ ਤਾਂ ਉਹਦੇ ਪਿੱਛੇ ਇੱਕ 30 ਕੁ ਸਾਲ ਦਾ ਗੋਰਾ, ਇੱਥੇ ਦਾ ਇੰਗਲੈਂਡ ਦਾ ਬ੍ਰਿਟਿਸ਼ ਬੰਦਾ ਉਹਦੇ ਪਿੱਛੇ ਲੱਗ ਪਿਆ ਸੀ। ਤਾਂ ਉਹਨੂੰ ਫੋਲੋ ਕਰਦੇ ਆ, ਉਹਦੇ ਪਿੱਛਾ ਪਿੱਛਾ ਕਰਦਾ, ਉਹ ਫਿਰ ਆਪਣੇ ਘਰ ਜਾਂਦੀ ਹੈ ਤਾਂ ਉਹਨੂੰ ਫਿਰ ਉੱਥੇ ਉੱਤੇ ਹਮਲਾ ਕਰਕੇ ਉਹਦਾ ਹੋਇਆ ਸੀ। ਤਾਂ ਬਹੁਤ ਬੁਰੀ ਤਰ੍ਹਾਂ ਭਾਈ, ਆਪਾਂ ਕਹਿ ਨਹੀਂ ਸਕਦੇ ਜਿੱਦਾਂ ਕੀ ਕੀ ਉੱਥੇ ਹੋਇਆ ਤਾਂ ਕੀ ਉਹਨਾਂ ਬੀਤੀ, ਪਰ ਪੁਲਿਸ ਨੇ ਜਿਹੜੇ ਉਹ ਬਾਕੀ ਕੇਸ ਹੈ ਉੱਥੇ ਵੀ ਜ਼ੋਰ ਲਾਇਆ ਹੈ ਕਮਿਊਨਿਟੀ ਨੇ, ਜਥੇਬੰਦੀ ਨੇ ਤੇ ਸਾਰੀ ਸੰਗਤ ਤੇ ਗੁਰੂ ਘਰਾਂ ਨੇ ਇਕੱਠੇ ਹੋ ਕੇ। ਤਾਂ ਉਹਦਾ ਜੋੜ ਹੁਣ ਆਪਾਂ ਇਸ ਕੇਸ ਵਿੱਚ ਵੀ ਦੇਖਿਆ ਕਿ ਇਮੀਡੀਏਟਲੀ ਜਦੋਂ ਵੀ ਇਹ ਰਿਪੋਰਟ ਕੀਤੀ, ਪੁਲਿਸ ਉਸੇ ਵਕਤ ਸੀਨ ਤੇ ਪਹੁੰਚ ਗਈ ਸੀ। ਤਾਂ ਉੱਥੋਂ ਹੀ ਤੇ ਸਾਰਾ ਛਾਪਾ ਕਰਨ ਲੱਗ ਪਏ ਸੀਗੇ। ਤਾਂ ਰਾਤੀ ਵੀ ਉੱਥੇ ਸਾਰਾ ਰੋਡ ਬੰਦ ਕੀਤਾ ਸੀ ਇਲਾਕਾ, ਤਾਂ ਉੱਥੇ ਦੀ ਸਾਰੀ ਸਰਚ ਹੋ ਰਹੀ ਸੀਗੀ। ਹੁਣ ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਕਿ ਇਹ ਤਿੰਨੇ ਕੇਸਾਂ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਪਿਆ। ਅਕਾਲ ਚੈਨਲ ਤਾਂ ਬਾਕੀ ਮੇਨ ਸਟ੍ਰੀਮ ਮੀਡੀਆ ਇੱਥੇ ਦੀ, BBC, sky, ITV, ਸਾਰਿਆਂ ਨੇ ਇਹ ਇਸ਼ੂ ਕਵਰ ਕੀਤੇ ਆ। ਸੋ ਜਦੋਂ ਇਹ ਇਦਾਂ ਦੇ ਇਸ਼ੂਜ਼ ਮੇਨ ਸਟ੍ਰੀਮ ਵਿੱਚ ਆ ਜਾਂਦੇ ਆ, ਫਿਰ ਇੱਕ ਕਿਸਮ ਦਾ ਪ੍ਰੈਸ਼ਰ ਹੁੰਦਾ, ਸਰਕਾਰ ਇਹ ਤੁਹਾਨੂੰ ਇਗਨੋਰ ਨਹੀਂ ਕਰ ਸਕਦੀ।
ਬੀਤੇ ਦਿਨਾਂ ਦੇ ਵਿੱਚ UK ਦੀ ਧਰਤੀ ਦੇ ਉੱਤੇ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਜਿਨ੍ਹਾਂ ਨੇ ਸਿੱਖਾਂ ਨੂੰ ਚਿੰਤਾ ਦੇ ਵਿੱਚ ਪਾ ਦਿੱਤਾ ਹੈ। ਮਾਮਲਾ ਟੈਮ ਦਾ ਹੋਵੇ ਜਾਂ ਬੀਤੇ ਦਿਨ ਵਾਪਰੀ Walsall ਦੀ ਘਟਨਾ ਦਾ, ਜਿੱਥੇ ਸਿੱਖ ਬੱਚੀਆਂ ਨੂੰ ਨਿਸ਼ਾਨਾ ਬਣਾ ਕੇ ਜਬਰ ਜਨਾਹ ਦੀ ਘਟਨਾ ਵਾਪਰੀ ਹੈ। ਪੁਲਿਸ ਦੇ ਉੱਤੇ ਬੀਤੇ ਦਿਨਾਂ ਦੇ ਵਿੱਚ ਵੇਖਿਆ ਗਿਆ, ਸਿੱਖ ਜਥੇਬੰਦੀਆਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਗਿਆ ਕਿ ਪੁਲਿਸ ਦੀ ਕਾਰਵਾਈ ਸੰਤੁਸ਼ਟ ਕਰਨ ਵਾਲੀ ਨਹੀਂ ਸੀਗੀ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਤਾਂ ਦੂਰ ਦੀ ਹੈ। ਬਹਰਹਾਲ, ਇਸੇ ਚੀਜ਼ ਦੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਕਈ ਵਿਸ਼ੇ ਨੇ ਅਜਿਹੇ ਜੋ ਵਾਚਣ ਵਾਲੇ ਨੇ, ਕਈ ਮੁੱਦੇ ਨੇ ਅਜਿਹੇ ਜਿਨ੍ਹਾਂ ਉੱਤੇ ਧਿਆਨ ਪਾਉਣ ਦੀ ਲੋੜ ਹੈ। ਸਿੱਖ ਫੈਡਰੇਸ਼ਨ UK ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਨਿਰੰਤਰ ਸੰਗਤ ਤੱਕ ਅਪਡੇਟ ਵੀ ਪਹੁੰਚਾ ਰਹੀ ਹੈ। ਸਾਡੇ ਨਾਲ ਸਿੱਖ ਫੈਡਰੇਸ਼ਨ UK ਤੋਂ ਜੁੜੇ ਹੋਏ ਨੇ ਜਸ ਸਿੰਘ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਸ ਸਿੰਘ, ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗੇ, ਇਹ Walsall ਦੀ ਜੋ ਘਟਨਾ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਇਹ ਤਮਾਮ ਚੀਜ਼ਾਂ ਨੂੰ ਪੁਲਿਸ ਵਾਚ ਰਹੀ ਹੈ, ਅਸੀਂ ਇਸ ਨੂੰ ਕੀ ਨਸਲੀ ਵਿਤਕਰਾ ਵੇਖ ਰਹੇ ਹਾਂ? ਕਿਉਂਕਿ ਇਸ ਵੇਲੇ ਟੈਮ ਰੋਡ ਦੀ ਘਟਨਾ ਤੋਂ ਬਾਅਦ ਝੱਟ ਦੇਣੀ ਵੈਸਟ ਮਿਡਲੈਂਡਸ ਦੇ ਵਿੱਚ Walsall ਦੀ ਘਟਨਾ ਵਾਪਰਨੀ, ਪਰਿਵਾਰ ਤੇ ਮਾਪੇ ਚਿੰਤਾ ਦੇ ਵਿੱਚ ਨੇ।
ਹਾਂਜੀ ਭਾਈ, ਦੇਖੋ, ਥੋੜਾ ਹੀ ਸਮਾਂ ਹੋਇਆ ਜਿਹੜਾ ਓਲਡਬਰੀ ਕੇਸ ਦਾ, ਰੇਪ ਕੇਸ, ਜਿਹੜਾ ਤਕਰੀਬਨ ਸਾਰੀ ਕਮਿਊਨਿਟੀ ਨੂੰ ਹਿਲਾ ਕੇ ਰੱਖ ਦਿੱਤਾ ਸੀ, ਕਰਕੇ ਕਦੀ ਵੀ ਇਦਾਂ ਦਾ ਘਟਨਾ ਵਾ ਅਸੀਂ ਦੇਖੀ ਨਹੀਂ ਸੀਗੀ ਇੰਗਲੈਂਡ ਵਿੱਚ। ਤਾਂ ਉਹਦੀ ਹਜੇ ਜਾਂਚ, ਇਨਕੁਆਇਰੀ ਚੱਲਦੀ ਆ। ਤਾਂ ਨਾਲ ਦੀ ਨਾਲ ਹੁਣ Walsall ਵਿੱਚ ਪਾਰਕ ਹੋਲ ਏਰੀਆ, ਜਿੱਥੇ ਬਹੁਤ ਆਪਣੇ ਲੋਕ ਰਹਿ ਰਹੇ ਆ, ਤਾਂ ਬਹੁਤ ਉੱਥੇ ਸਿੱਖਾਂ ਦੇ ਅਤੇ ਹੋਰ ਕਮਿਊਨਿਟੀਆਂ ਦੇ ਲੋਕ ਰਹਿ ਰਹੇ ਆ, ਤਾਂ ਉਸ ਇਲਾਕੇ ਵਿੱਚ ਇੱਕ ਹੋਰ ਰੇਪ ਕੇਸ ਇਦਾਂ ਦਾ, ਇੱਕ ਯੰਗ ਬੱਚੀ ਤੇ 20 ਸਾਲ ਦੀ ਕੁੜੀ ਸੀਗੀ। ਤਾਂ ਇਹ ਹੁਣ ਯਕੀਨ ਹੀ ਨਹੀਂ ਆਉਂਦਾ ਕਿ ਇਹ ਇੱਥੇ ਹੋ ਰਿਹਾ ਆ, ਸਾਡੇ ਵਿੱਚ ਹੀ ਹੋ ਰਿਹਾ ਆ। ਤਾਂ ਜਿਸ ਤਰ੍ਹਾਂ ਦਾ ਹੁਣ ਹਾਲਾਤ ਬਣੇ ਹੋਆ, ਤਾਂ ਇਹਦਾ ਹੁਣ ਆਪਾਂ ਕਿਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਣਾ ਸਾਨੂੰ। ਸੋ ਜਿਹੜਾ ਇਹ ਘਟਨਾ ਹੋਈ ਸੀ, ਵਾਪਰੀ ਸੀ ਸੈਟਰਡੇ ਤਕਰੀਬਨ 6:30, 20 ਸਾਲ ਦੀ ਆਪਣੀ ਕੁੜੀ ਸੀਗੀ, ਕੰਮ ਤੋਂ ਹਟ ਕੇ ਆਈ ਸੀਗੀ, ਪੰਜਾਬ ਤੋਂ ਆਏ ਹੋ ਸੀਗੇ ਪਰਿਵਾਰ ਉਹ, ਤਾਂ ਆਪਣਾ ਹਸਬੰਡ ਤਾਂ ਕੰਮ ਤੋਂ ਆ ਰਹੀ ਸੀ, ਤਾਂ ਉਹਦੇ ਪਿੱਛੇ ਇੱਕ 30 ਸਾਲ ਦਾ ਗੋਰਾ, ਇੱਥੇ ਦਾ ਇੰਗਲੈਂਡ ਦਾ ਬ੍ਰਿਟਿਸ਼ ਬੰਦਾ, ਉਹਦੇ ਪਿੱਛੇ ਲੱਗ ਪਿਆ ਸੀ। ਤਾਂ ਉਹਨੂੰ ਫੋਲੋ ਕਰਦੇ ਆ, ਉਹਦੇ ਪਿੱਛਾ ਪਿੱਛਾ ਕਰਦਾ, ਉਹ ਫਿਰ ਆਪਣੇ ਘਰ ਜਾਂਦੀ ਹੈ, ਤਾਂ ਉਹਨੂੰ ਫਿਰ ਉੱਥੇ ਹਮਲਾ ਕਰਕੇ ਉਹਦਾ ਹੋਇਆ ਸੀ। ਤਾਂ ਬਹੁਤ ਬੁਰੀ ਤਰ੍ਹਾਂ ਭਾਈ, ਆਪਾਂ ਕਹਿ ਨਹੀਂ ਸਕਦੇ ਜਿੱਦਾਂ ਕੀ ਕੀ ਉੱਥੇ ਹੋਇਆ ਤਾਂ ਕੀ ਉਹਨਾਂ ਬੀਤੀ, ਪਰ ਫਿਰ ਉੱਥੋਂ ਨਿਕਲ ਗਿਆ ਸੀ। ਤਾਂ ਨਾ ਕੋਈ ਜਿੱਦਾਂ ਲੁਕਾਅ ਵੀ ਨਹੀਂ ਕੀਤਾ ਕਿ ਟੋਪੀ ਪਾਈਓ ਜਾਂ ਹੁੱਡੀ ਪਾਇਓ, ਕੁਛ ਵੀ ਨਹੀਂ। ਬਸ ਉਦਾਂ ਹੀ ਸ਼ਰੇਆਮ ਤੁਰ ਪਿਆ। ਤਾਂ ਉਹੀ ਜਿਹੜੀ CCTV ਹੁਣ ਪੁਲਿਸ ਨੇ ਕੈਪਚਰ ਕੀਤੀ ਆ, ਤਾਂ ਹੋਰ ਵੀ ਹੁਣ ਇਕੱਠੀ ਹੋ ਰਹੀ ਆ। ਉਹਦੇ ਮੁਤਾਬਕ ਕੱਲ ਪੁਲਿਸ ਨੇ ਵੀ ਸਟੇਟਮੈਂਟ ਦਿੱਤੀ ਸੀ, ਤਾਂ ਸਿੱਖ ਫੈਡਰੇਸ਼ਨ ਵੱਲੋਂ ਵੀ ਸਟੇਟਮੈਂਟ ਗਈ ਆ ਕਿ ਜਿਹੜੇ ਵੀ ਇਸ ਇਲਾਕੇ 'ਚ ਰਹਿ ਰਹੇ ਆ, ਤਾਂ ਜ਼ਰੂਰ ਇੱਕ ਤਾਂ ਆਪਾਂ ਇਕੱਠੇ ਹੋਈਏ, ਤਾਂ ਆਪਣੇ ਆਪਣੇ ਘਰਾਂ ਦੇ ਜਿਹੜੇ ਇਸ ਇਲਾਕੇ ਵਿੱਚ ਆ, ਉਹ ਆਪਣੀ CCTV check ਕਰਕੇ ਜਿਸ ਬੰਦੇ ਨੇ ਆ ਕੀਤਾ ਹਾਦਸਾ, ਉਹਦੀ ID ਕਰਕੇ ਪੁਲਿਸ ਨੂੰ ਜਲਦ ਤੋਂ ਜਲਦ ਦੱਸੀ ਜਾਵੇ।
ਜੀ, ਪੁਲਿਸ ਦੇ ਨਾਲ ਕਿਸ ਤਰੀਕੇ ਦਾ ਹੁਣ ਤੱਕ ਰਾਬਤਾ ਰਿਹਾ ਤੁਹਾਡਾ? ਕਿਉਂਕਿ ਟੈਮ ਰੋਡ ਵਾਲੇ ਇਨਸੀਡੈਂਟਸ ਦੇ ਵਿੱਚ ਵੀ ਅਸੀਂ ਦੇਖਿਆ ਕਿ ਨਿਰੰਤਰ ਸਿੱਖ ਫੈਡਰੇਸ਼ਨ UK ਨੇ ਆਪਣਾ ਦਬਾਅ ਬਣਾ ਕੇ ਰੱਖਿਆ, ਬੈਠਕਾਂ ਵੀ ਪੁਲਿਸ ਅਧਿਕਾਰੀਆਂ ਦੇ ਨਾਲ ਹੋਈਆਂ, ਤੇ ਹੁਣ ਇਸ ਵੇਲੇ ਪੁਲਿਸ ਥੋੜੀ ਹਰਕਤ ਦੇ ਵਿੱਚ ਆ ਵੀ ਰਹੀ ਹੈ, ਜੋ ਵੱਖ-ਵੱਖ ਕਮਿਊਨਿਟੀਜ਼ ਰਹਿ ਰਹੀਆਂ ਨੇ ਵੈਸਟ ਮਿਡਲੈਂਡਸ ਦੇ ਵਿੱਚ, ਉਹਨਾਂ ਦੀ ਸੇਫਟੀ ਨੂੰ ਮੇਕ ਸ਼ੋਰ ਕਰਨ ਦੇ ਲਈ।
ਹਾਂਜੀ ਭਾਈ, ਇਹ ਹੁਣ ਆਪਾਂ ਇਹੀ ਕਹਿ ਸਕਦੇ ਕਿ ਦੇਖੋ, ਪੁਲਿਸ ਨੇ ਜਿਹੜੇ ਉਹ ਬਾਕੀ ਕੇਸ ਹੈ ਉੱਤੇ ਵੀ ਜ਼ੋਰ ਲਾਇਆ ਆ ਕਮਿਊਨਿਟੀ ਨੇ, ਜਥੇਬੰਦੀ ਨੇ ਤੇ ਸਾਰੀ ਸੰਗਤ ਤੇ ਗੁਰੂ ਘਰਾਂ ਨੇ ਇਕੱਠੇ ਹੋ ਕੇ। ਤਾਂ ਉਹਦਾ ਜੋੜ ਹੁਣ ਆਪਾਂ ਇਸ ਕੇਸ ਵਿੱਚ ਵੀ ਦੇਖਿਆ ਕਿ ਇਮੀਡੀਏਟਲੀ ਜਦੋਂ ਵੀ ਇਹ ਰਿਪੋਰਟ ਕੀਤੀ, ਪੁਲਿਸ ਉਸੇ ਵਕਤ ਸੀਨ ਤੇ ਪਹੁੰਚ ਗਈ ਸੀ। ਤਾਂ ਉੱਥੋਂ ਹੀ ਤੇ ਸਾਰਾ ਛਾਪਾ ਕਰਨ ਲੱਗ ਪਏ ਸੀਗੇ। ਤਾਂ ਰਾਤੀ ਵੀ ਉੱਥੇ ਸਾਰਾ ਰੋਡ ਬੰਦ ਕੀਤਾ ਸੀ ਇਲਾਕਾ, ਤਾਂ ਉੱਥੇ ਦੀ ਸਾਰੀ ਸਰਚ ਹੋ ਰਹੀ ਸੀਗੀ। ਤਾਂ ਹੁਣ ਉਹਨੀ ਪੁਲਿਸ ਨੇ ਹੁਣ ਅੱਜ ਹੀ ਤਕਰੀਬਨ 10 ਕੁ ਮਿੰਟਾਂ 'ਚ ਰਿਪੋਰਟ ਕੱਢੀ ਆ ਕਿ ਇੱਕ ਬੰਦਾ ਉਹਨੇ ਅਰੈਸਟ ਕਰ ਲਿਆ।
ਓਕੇ।
32 ਸਾਲ ਦਾ ਇੱਕ ਇੱਥੋਂ ਦਾ born, English born man has been arrested for racially aggravated attack ਕਰਕੇ। ਇਹ ਵੀ ਰੇਸਿਸਟ ਸੀਗਾ, ਉਹ ਕੁੜੀ ਨੂੰ ਜੋ ਲਫ਼ਜ਼ ਗਾਲਾਂ ਕੱਢੀਆਂ ਸੀ, ਉਹ ਵੀ ਬਹੁਤ ਕਹਿ ਲਓ ਘਟੀਆ ਤੇ ਰੇਸਿਸਟ ਲੈਂਗੁਏਜ ਸੀਗੀ। ਸੋ ਉਹਦੇ ਹਿਸਾਬ ਤੇ ਉਹਨੇ ਇੱਕ ਰੇਸ਼ੀਅਲੀ ਐਗਰੇਵੇਟਡ ਅਟੈਕ ਦੇ ਹਿਸਾਬ ਨਾਲ ਇੱਕ ਬੰਦੇ ਨੂੰ ਅਰੈਸਟ ਕਰ ਦਿੱਤਾ 7 ਵਜੇ ਸਵੇਰ ਤੇ, ਤਾਂ on suspicion of rape in the Perry Barr area. So ਉਹ ਲਾਗੇ ਹੀ ਪੈਂਦਾ। ਸੋ ਉੱਥੋਂ ਉਹਨੇ ਅਰੈਸਟ ਕਰ ਲਿਆ। ਤਾਂ ਹੁਣ ਫਿਰ ਵੀ ਪੁਲਿਸ ਨੇ ਤਕੀਦ ਕੀਤੀ ਆ ਕਿ ਜਿਹਦੇ ਕੋਲ ਵੀ, ਜਿਹੜਾ ਵੀ ਕੋਈ ਪਾਰਕ ਹੋਲ ਏਰੀਆ ਵਿੱਚ ਰਹਿ ਰਿਹਾ, ਤਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ CCTV ਲੱਗੀ ਆ, ਤਾਂ ਤਕਰੀਬਨ 6:30 ਤੋਂ 7:30 ਵਜੇ ਦੇ ਕਰੀਬ ਉਹਦੇ ਲੱਗ ਟਾਈਮ ਵਿੱਚ ਜਿਹਨੇ ਕਿਸੇ ਵੀ ਕੋਈ ਰਿਕਾਰਡਿੰਗ ਇੱਕ ਬੰਦੇ ਦੀ ਜਾਂ ਇੱਕ ਕੁੜੀ ਦੀ ਲੰਘਦੀ ਤੁਰਦੀ ਦੀ ਪਿੱਛੇ ਇਦਾਂ ਜਿਹੜਾ ਬੰਦਾ ਆਪਾਂ ਆਈਡੀ ਕੀਤਾ ਆ, ਟੂ ਪੁਲਿਸ ਨੂੰ ਕੰਟੈਕਟ ਕਰਨ। 101 ਤੇ ਪੁਲਿਸ ਨੂੰ ਤੁਸੀਂ ਕਰ ਸਕਦੇ ਆ, ਤਾਂ ਰੈਫਰੈਂਸ ਨੰਬਰ ਹੈਗਾ 4027। ਇਹ ਪੁਲਿਸ ਵੱਲੋਂ ਅਪੀਲ ਆ ਕਿ ਜਿਹਦੇ ਕੋਲ ਵੀ ਕੋਈ ਵੀ ਇਨਫੋਰਮੇਸ਼ਨ ਹੋਊਗੀ ਤਾਂ ਉਹ ਪੁਲਿਸ ਨੂੰ ਕੰਟੈਕਟ ਕਰੇ 101 ਤੇ ਰੈਫਰੈਂਸ ਨੰਬਰ 4027।
ਠੀਕ। ਪਰਿਵਾਰ ਦੇ ਨਾਲ ਸਿੱਖ ਫੈਡਰੇਸ਼ਨ UK ਦੀ ਗੱਲਬਾਤ ਹੋਈ?
ਪਰਿਵਾਰ ਦੋਨੋਂ ਹੁਣ ਤੀਵੀਂ ਆਦਮੀ, ਆਦਮੀ ਤਾਂ ਉਹਦਾ ਘਰ ਨਹੀਂ ਸੀਗਾ ਜਦੋਂ ਆਹ ਹਾਦਸਾ ਹੋਈ ਸੀ, ਪਰ ਹੁਣ ਦੋਨੋਂ ਇਕੱਠੇ ਆ, ਸੇਫ ਲੋਕੇਸ਼ਨ ਵਿੱਚ ਆ। ਉਹਨਾਂ ਨੂੰ ਪ੍ਰਬੰਧ ਕਰ ਦਿੱਤਾ ਗਿਆ ਸੀ ਕਿ ਆਪਣੇ ਘਰੋਂ ਬਾਹਰ ਤਾਂ ਹੋਰ ਸੇਫ ਲੋਕੇਸ਼ਨ ਵਿੱਚ, ਤਾਂ ਉਹਨਾਂ ਨੂੰ ਪਰਿਵਾਰ ਨੂੰ ਵੀ ਸਪੋਰਟ ਮਿਲ ਰਹੀ ਆ। ਸਪੈਸ਼ਲਿਸਟ ਜਿਹੜੇ ਪ੍ਰੋਫੈਸ਼ਨਲ ਆ, ਜਿਹੜੀ ਹੁਣ ਇਦਾਂ ਦੀ ਘਟਨਾ ਹੋਈ ਹੋਵੇ, ਵਾਪਰੀ ਹੋਵੇ, ਸੋ ਉਹਨਾਂ ਨੂੰ ਇੰਨੀ ਕੁ ਹੈਗੀ ਆ ਕਿ ਹੁਣ ਦੋਨੋਂ ਵੀ ਆਪਣੇ ਇੱਕ ਸੇਫ ਸਿਕਿਉਰ ਲੋਕੇਸ਼ਨ ਤੇ ਹੈਗੀ ਆ, ਤੇ ਜਿਹੜੀ ਵੀ ਸਪੋਰਟ ਸਹਿਯੋਗ ਚਾਹੀਦੀ ਹੋਗੀ ਉਹਨਾਂ ਕਮਿਊਨਿਟੀ ਵੱਲੋਂ ਤਾਂ ਅਥਾਰਟੀਜ਼ ਵੱਲੋਂ ਉਹ ਮਿਲ ਰਹੀ ਆ।
Just what specific measures do you think we need to take ensure communities are safe?
ਦੇਖੋ ਭਾਈ, ਇਹ ਹੁਣ ਚੱਲ ਰਹੀ ਗੱਲ ਆ ਕਿ ਹੁਣ ਸਿੱਖਾਂ ਨਾਲ, ਖਾਸ ਕਰਕੇ ਸਿੱਖਾਂ ਨਾਲ ਕਰਕੇ ਸਾਡੀ ਆਇਡੈਂਟੀਟੀ, ਸਾਡੀ ਪਛਾਣ ਬਹੁਤ ਵੱਖਰੀ ਆ। ਤਾਂ ਜਦੋਂ ਵੀ ਕੋਈ ਇਦਾਂ ਦਾ ਦਿਮਾਗੀ ਹੋਵੇ, ਕੋਈ ਰੇਸਿਸਟ ਹੋਵੇ, ਜਿਹੜਾ ਹੁਣ ਹਾਲਾਤ ਜਿਹੇ ਬਣੇ ਹੋਏ ਆ ਮੁਲਕ ਵਿੱਚ, ਉਹਨਾਂ ਨੂੰ ਪਹਿਲਾਂ ਹੀ ਟਾਰਗੇਟ ਸਿੱਖ ਦੀਂਹਦੇ ਆ। ਸੋ ਸਿੱਖਾਂ ਲਈ ਜੇ ਹੁਣ ਪਿਛਲੇ ਹਫਤੇ ਮੁਸਲਮਾਨ ਕਮਿਊਨਿਟੀ ਨੂੰ 10 ਮਿਲੀਅਨ ਪਾਉਂਡ ਐਲਾਨ ਕੀਤਾ ਸਰਕਾਰ ਨੇ, ਉਹ ਤੋਂ ਪਿਛਲੇ ਹਫਤੇ ਯਹੂਦੀਆਂ ਲਈ 10 ਮਿਲੀਅਨ ਪਾਉਂਡ ਹੋਇਆ, ਤਾਂ ਸਿੱਖਾਂ ਲਈ ਹੁਣ ਤਾਂ ਦਿਨ ਪਰ ਦਿਨ ਵਧੀ ਜਾਂਦੇ ਅਟੈਕ। ਤਿੰਨ ਅਟੈਕ ਤਾਂ ਤਕਰੀਬਨ ਆਹ ਮਹੀਨਿਆਂ 'ਚ ਹੀ ਆਪਾਂ ਦੇਖ ਲਿਆ, ਬਹੁਤ ਸਖਤੀ। ਸੋ ਸਿੱਖਾਂ ਲਈ ਵੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਿੱਖ ਕਮਿਊਨਿਟੀ ਜਿਹੜੇ ਗ੍ਰਾਸ ਰੂਟਸ ਆ, ਇਹ ਨਹੀਂ ਕਿ ਜਿਹੜੇ ਉਹ ਦੂਰ ਕਿਤੇ ਕੋਈ ਬੈਠਾ ਹੋਵੇ, ਜਿਹੜੇ ਆਪਣੇ ਗੁਰੂ ਘਰਾਂ ਕਮਿਊਨਿਟੀਆਂ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਵੀ ਪੂਰੀ ਸਹਿਯੋਗ ਦੇਣੀ ਚਾਹੀਦੀ ਆ। ਤਾਂ ਜਿਹੜੇ ਵੀ ਸਿਸਟਮ ਜਾਂ ਇੰਪਲੀਮੈਂਟੇਸ਼ਨ ਸਿੱਖ ਕਮਿਊਨਿਟੀ ਚਾਹੁੰਦੀ ਆ ਜਾਂ ਜਿਹੜਾ ਸਾਨੂੰ ਫਾਇਦਾ ਹੋਊਗਾ, ਉਹ ਇੰਪਲੀਮੈਂਟ ਕਰਨ, ਇਹ ਨਾ ਕਿ ਜੋ ਸਰਕਾਰ ਨੂੰ ਚੰਗਾ ਲੱਗੇ ਜਾਂ ਹੋਰਾਂ ਨੂੰ ਚੰਗਾ ਲੱਗੇ। ਇਹ ਕੰਮ ਬਿਨਾਂ ਕਮਿਊਨਿਟੀ ਤੋਂ ਕੋਈ ਨਹੀਂ ਸਫਲ ਹੋਣਾ। ਸਾਡੀ ਤਾਂ ਬੇਨਤੀ ਇਹੀ ਆ ਕਿ ਟਿਊਜ਼ਡੇ ਅਸੀਂ ਪਾਰਲੀਮੈਂਟ ਦੀ ਇਵੈਂਟ ਰੱਖੀ ਵਾ 28 ਤਰੀਕ ਨੂੰ। ਹਰੇਕ ਜਿਹੜੇ ਵੀ ਦਰਸ਼ਕ ਅਕਾਲ ਚੈਨਲ ਤੇ ਦੇਖ ਰਹੇ ਆ ਕਿ ਜੇ ਤੁਸੀਂ ਲੰਡਨ ਏਰੀਆ ਵਿੱਚ ਆ ਜਾਂ ਲੋਕਲ, ਲੰਡਨ ਪਾਰਲੀਮੈਂਟ ਵਿੱਚ 7 ਵਜੇ ਤੋਂ 9 ਤੱਕ UK ਦੀ ਪਾਰਲੀਮੈਂਟ ਵਿੱਚ ਇੱਕ ਇਵੈਂਟ ਰੱਖਿਆ ਗਿਆ ਇਸੇ ਮੁੱਦੇ ਤੇ, ਸਿੱਖ ਹੇਟ ਕ੍ਰਾਈਮ ਦੇ ਮੁੱਦੇ ਤੇ, ਕਿ ਦੇਖੋ ਇਹ ਵੱਧ ਰਹੇ ਆ, ਇਹਦਾ ਅਸੀਂ ਕਿੱਦਾਂ ਟਾਕਰਾ ਕਰਨਾ, ਸਰਕਾਰ ਨੂੰ ਕੀ ਕਰਨਾ ਚਾਹੀਦਾ। ਇਹਦੇ ਖਾਸ ਕਰਕੇ ਪਾਰਲੀਮੈਂਟ ਲੌਬੀ ਰੱਖੀ ਗਈ ਆ, ਜਿਸ ਵਿੱਚ ਸਾਰੇ ਪੋਲੀਟੀਸ਼ੀਅਨ ਵੀ ਆਉਣਗੇ, ਐਮਪੀ ਵੀ ਆਉਣਗੇ, ਸਰਕਾਰ ਦੇ ਵੀ ਨੁਮਾਇੰਦੇ ਹੋਣਗੇ। ਸੋ ਉਹਨਾਂ ਦੇ ਆਪਾਂ ਮੰਗ ਰੱਖਣੀ ਆ ਇਹ। ਸੋ ਜਰੂਰ ਬੇਨਤੀ ਹੈ ਕਿ ਜਿਹੜੇ ਵੀ ਆਪਣੇ ਦਰਸ਼ਕ ਪਹੁੰਚ ਸਕਦੇ ਆ, ਜਰੂਰ ਆਪਣੇ ਐਮਪੀ ਨੂੰ ਕੰਟੈਕਟ ਕਰਕੇ ਤਾਂ ਉਹਨਾਂ ਨੂੰ ਵੀ ਦੱਸੋ ਕਿ ਟਿਊਜ਼ਡੇ 28 ਅਕਤੂਬਰ 7 ਵਜੇ ਤੋਂ 9 ਵਜੇ ਤੋਂ ਲੈ ਕੇ ਬੂਥਰੋਇਡ ਸਵੀਟ ਵਿੱਚ ਪੋਰਟਕਲਿਸ ਹਾਊਸ ਪਾਰਲੀਮੈਂਟ ਵਿੱਚ ਜ਼ਰੂਰ ਪਹੁੰਚਣ।
ਬਿਲਕੁਲ। ਮੈਂ ਮਾਫੀ ਚਾਹਾਂਗਾ, ਮੈਨੂੰ ਇਹ ਸਵਾਲ ਪੁੱਛਣਾ ਪੈ ਰਿਹਾ ਹੈ। ਜਦ ਅਸੀਂ ਟੈਮ ਰੋਡ ਦੀ ਘਟਨਾ ਤੋਂ ਬਾਅਦ ਇੱਕ ਕੱਲ ਰੋਸ ਮੁਜ਼ਾਹਰੇ ਦਾ ਕਾਲ ਦਿੱਤੀ ਸੀ, ਸੰਗਤਾਂ ਦਾ ਉੱਥੇ ਭਰਵਾਂ ਇਕੱਠ ਹੁੰਦਾ ਜਸ ਸਿੰਘ ਜੀ, ਤੇ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਥੋੜੀ ਚੁਸਤੀ ਫੁਰਤੀ ਦਿਖਾਣੀ ਪੈਂਦੀ। ਅੱਜ ਅਸੀਂ ਨਗਰ ਕੀਰਤਨ ਦੀ ਡੇਟ ਦੱਸ ਦਈਏ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚ ਜਾਣਗੀਆਂ। ਅਸੀਂ ਖਾਲਸਾ ਵਹੀਰ ਦਾ ਨਾਮ ਦੇ ਦਈਏ, ਸੰਗਤਾਂ ਦਾ ਹੜ੍ਹ ਸਾਨੂੰ ਉੱਥੇ ਨਜ਼ਰ ਆ ਜਾਏਗਾ। ਲੇਕਿਨ ਉਸੇ ਸਿੱਖ ਕੌਮ ਦੀ ਇੱਕ ਬੱਚੀ ਦੇ ਨਾਲ ਅਜਿਹੀ ਘਟਨਾ ਵਾਪਰ ਜੇ ਤਾਂ ਪਹੁੰਚਣ ਤੋਂ ਪਹਿਲਾਂ ਅਸੀਂ 10 ਵਾਰ ਸੋਚਦੇ ਹਾਂ। ਇਸ ਮਾਨਸਿਕਤਾ ਨੂੰ ਕਿਵੇਂ ਬਦਲ ਸਕਦੇ ਹਾਂ?
ਭਈ ਇਹ ਸਾਡੇ ਸਾਰਿਆਂ ਲਈ ਸੋਚਣ ਦੀ ਗੱਲ ਆ, ਕਿਉਂਕਿ ਸਿੱਖ ਕੌਮ ਦਾ ਇਕੱਠੇ ਹੋਣਾ ਮੁੱਢਲਾ ਪਰਪਸ ਮੋਰਚੇ ਸੀ। ਜੇ ਆਪਾਂ ਸਿੱਖ ਕੌਮ ਦਾ ਮਕਸਦ ਹੀ ਦੇਖੀਏ, ਸਾਡਾ ਇਕੱਠ ਕਰਨ ਦਾ, ਮਸਲੇ ਹੱਲ ਕਰਨ ਦਾ, ਤਾਂ ਮੋਰਚੇ ਸ਼ੁਰੂ ਕਰਨ ਦਾ, ਆਹੀ ਸਾਡਾ ਮਕਸਦ ਸੀ। ਬਾਕੀ ਜਿਹੜੀਆਂ ਤੁਸੀਂ ਹੁਣ ਦੱਸੀਆਂ, ਇਹ ਤਾਂ ਸਾਰੀਆਂ ਬਾਅਦ ਚ ਆਈਆਂ। ਸੋ ਆਪਾਂ ਆਪਣੇ ਮੁੱਢ ਮਸਲੇ ਨੂੰ ਭੁੱਲੀ ਜਾਂਦੇ ਆ। ਪਤਾ ਨਹੀਂ ਕੀ ਹੋਇਆ ਕਿ ਆਪਾਂ ਨੂੰ ਧਿਆਨ ਨਹੀਂ ਪੈਂਦਾ, ਡਰ ਪਿਆ ਆ, ਜਾਂ ਅਸੀਂ ਅਗਲੇ ਨੂੰ ਦੇਖ ਕੇ ਆਪਣੇ ਆਪ ਆਪਣੇ ਨਹੀਂ ਸਮਝਦੇ। ਇਹ ਸਾਨੂੰ ਇਹ ਬਦਲਾਅ ਲਿਆਉਣੀ ਪੈਣੀ ਆ ਕਿ ਹੁਣ ਇਦਾਂ ਦੇ ਟਾਈਮ ਤੇ ਹਰੇਕ ਨੂੰ ਆਪਣਾ ਘਰ-ਬਾਰ ਛੱਡ ਕੇ, ਆਪਣੇ ਪਰਿਵਾਰ, ਜਿੱਥੇ ਆਪਣੇ ਪਰਿਵਾਰ ਹੋ ਕੇ ਇਹਦਾ ਸੋਚ ਸਮਝ ਕੇ ਵਿਚਾਰ ਕਰਕੇ ਹੱਲ ਲੱਭਣਾ, ਉੱਥੇ ਜ਼ਰੂਰ ਪਹੁੰਚਣਾ ਚਾਹੀਦਾ। ਤਾਂ ਇਹਦੇ ਨਾਲ ਨਾਲ ਜੇ ਆਪਾਂ ਲੰਡਨ ਪਹੁੰਚਣਾ, ਉੱਥੇ ਜ਼ਰੂਰ, ਪਰ ਆਪਾਂ ਲੋਕਲੀ Walsall ਦੀਆਂ ਸੰਗਤਾਂ ਨੂੰ ਵੀ ਬੇਨਤੀ ਆ, ਬਰਮਿੰਘਮ ਦੀਆਂ ਸੰਗਤਾਂ ਨੂੰ ਵੀ ਬੇਨਤੀ ਆ, ਦੇਖੋ ਇਹ ਆਪਾਂ ਨੂੰ ਇਕੱਠੇ ਹੋ ਕੇ ਜਿਹੜਾ ਸੁਨੇਹਾ ਸਰਕਾਰਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਦੇਣਾ, ਉਹੀ ਉੱਥੇ ਦੇ ਹੋਣਾ ਜਦੋਂ ਆਪਾਂ ਆਪਣਾ ਇਕੱਠ ਦਿਖਾ ਲਿਆ। ਇਹਦਾ ਫਾਇਦਾ ਮਕਸਦ ਇਹੀ ਹੁੰਦਾ ਕਿ ਤੁਸੀਂ ਆਪਣੀ, ਜਦੋਂ ਤੁਸੀਂ ਇੱਕ ਘੱਟ ਗਿਣਤੀ ਦੀ ਕਮਿਊਨਿਟੀ ਹੁੰਦੀ ਆ, ਤੁਹਾਡਾ ਇੱਕੋ ਹੀ ਇੱਕ ਹੁੰਦਾ ਮਕਸਦ, ਜੇ ਤੁਸੀਂ ਆਪਣਾ ਕਹਿ ਲਓ ਜੋੜ ਤਾਂ ਦਰਦ ਦਿਖਾਲਣਾ ਹੁੰਦਾ, ਉਹ ਹੈਗਾ ਰੋਸ ਮੁਜ਼ਾਹਰੇ ਤਾਂ ਇਕੱਠ ਵਿੱਚ। ਸੋ ਹਰੇਕ ਆਪਣਾ ਫਰਜ਼ ਪਛਾਣੇ। ਤਾਂ ਖਾਸ ਕਰਕੇ ਆਪਣੀਆਂ ਭੈਣ ਜੀਆਂ, ਬੀਬੀਆਂ, ਮਾਤਾਵਾਂ ਨੂੰ, ਕਿਉਂਕਿ ਉਹਨਾਂ ਨੂੰ ਵੀ ਬਹੁਤ ਫਿਕਰ ਪਿਆ ਹੋਊਗਾ ਜਿਹੜਾ ਹੁਣ ਹਾਲਾਤਾਂ ਜਿਹੜੇ ਆ ਦੋ ਹੋਏ ਵਾ, ਪਰ ਉਹਨਾਂ ਨੂੰ ਇਹ ਵੀ ਆਪਾਂ ਅਹਿਸਾਸ ਕਰਨਾ ਕਿ ਦੇਖੋ ਆਪਾਂ ਗੁਰੂ ਸਾਹਿਬ ਦੇ ਬੱਚੇ ਆ, ਤਾਂ ਇਦਾਂ ਦੇ ਘਟਨਾਵਾਂ ਦਾ ਸਾਹਮਣਾ ਸਾਨੂੰ ਵੀ ਕਰਨਾ ਪੈਣਾ, ਤਾਂ ਹੱਲ ਵੀ ਸਿੱਖ ਕੌਮ ਨੂੰ ਲੱਭਣਾ ਪੈਣਾ, ਸਿਰਫ ਸਾਡੇ ਲਈ ਨਹੀਂ ਪਰ ਬਾਕੀ ਕਮਿਊਨਿਟੀਆਂ ਲਈ ਵੀ।
ਬਿਲਕੁਲ, ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਭਾਵੇਂ ਟੈਮ ਰੋਡ ਦੀ ਘਟਨਾ ਹੋਵੇ ਜਾਂ ਇਹ, ਪੁਲਿਸ ਦੇ ਨਾਲ ਜਦੋਜਹਿਦ ਕਾਫੀ ਰਹਿੰਦੀ ਹੈ, ਕਾਫੀ ਚੈਲੰਜਸ ਫੇਸ ਕਰਨੇ ਪੈਂਦੇ ਨੇ ਜਥੇਬੰਦੀਆਂ ਨੂੰ। ਉਹਨਾਂ ਚੈਲੰਜਸ ਦੀ ਜੇਕਰ ਤੁਸੀਂ ਗੱਲ ਕਰਨੀ ਚਾਹੋ ਇੱਥੇ।
ਹਾਂ, ਚੈਲੰਜ ਭਾਈ ਇਹੀ ਹੁੰਦੇ ਕਿ ਦੇਖੋ ਕਈ ਵਾਰੀ ਹੁੰਦਾ ਕੇਸ ਵਿੱਚ ਪੁਲਿਸ ਜਾਂ ਪ੍ਰਸ਼ਾਸਨ ਨਹੀਂ ਚਾਹੁੰਦੀ ਕਿ ਵੱਡੇ ਹਾਈਲਾਈਟ ਹੋ ਜਾਣ, ਕਿਉਂਕਿ ਫਿਰ ਉਹਨਾਂ ਤੇ ਫੋਕਸ ਵੀ ਹੁੰਦੀ ਆ ਤਾਂ ਪ੍ਰੈਸ਼ਰ ਵੀ ਹੁੰਦਾ, ਤਾਂ ਹਰੇਕ ਏਦਾਂ ਹੀ ਸੋਚਦਾ ਹੁੰਦਾ ਕਿ ਕੋਈ ਨਹੀਂ ਆਪਾਂ ਹੌਲੀ ਹੌਲੀ ਕਰਦੇ ਰਹਾਂਗੇ।
ਏਦਾਂ ਕਿਉਂ?
ਤਾਂ ਆਪਾਂ ਇਹ ਵੀ ਦੇਖਿਆ ਕਿ ਕਈ ਪੋਲੀਟੀਸ਼ੀਅਨਾਂ ਵੀ ਇਸ ਇਸ਼ੂਆਂ ਨੂੰ ਥੱਲੇ ਦਬਾ ਕੇ ਖੁਸ਼ ਹੁੰਦੇ ਆ ਕਿ ਇਹਨੂੰ ਗੱਲ ਬਾਹਲੀ ਨਾ ਚੱਕੋ। ਭਾਈ ਇਹ ਉਹਨਾਂ ਲਈ ਚੱਲੂ ਜਿਨ੍ਹਾਂ ਦੀ ਗਿਣਤੀ ਆ, ਜਿਨ੍ਹਾਂ ਦੀ ਨੁਮਾਇੰਦਗੀ ਆ, ਜਿਨ੍ਹਾਂ ਦੇ ਹੱਕ ਮੰਨੇ ਜਾਂਦੇ ਆ ਜਾਂ ਉਹਨਾਂ ਦੀ ਰਖਵਾਲੀ ਹੁੰਦੀ ਆ। ਇਹ ਸਿੱਖ ਕੌਮ ਨਾਲ ਨਹੀਂ ਹੁੰਦਾ, ਨਾ ਹੀ ਸਾਡੀ ਗਿਣਤੀ ਹੁੰਦੀ ਆ, ਨਾ ਹੀ ਸਾਡੀ ਪ੍ਰੋਪਰ ਪਛਾਣ ਆ ਆਈ ਇੱਥੇ ਸਰਕਾਰ ਵੱਲੋਂ, ਨਾ ਹੀ ਸਾਡੀ ਇੱਥੇ ਬਹੁਤ ਰੈਪਰੈਜ਼ੈਂਟੇਸ਼ਨ ਹੈਗੀ ਆ, ਤਾਂ ਨਾ ਹੀ ਸਾਡੇ ਮਸਲੇ ਐਨ ਡਟ ਕੇ ਕੋਈ ਖੜਦਾ। ਇਹ ਤਾਂ ਮਸਲੇ ਸਾਨੂੰ ਆਪ ਚੱਕਣੇ ਪੈਣੇ ਆ। ਤਾਂ ਜਿੰਨਾ ਚਿਰ ਆਪਾਂ ਪ੍ਰੈਸ਼ਰ ਨਹੀਂ ਰੱਖਦੇ, ਇਹ ਪ੍ਰੈਸ਼ਰ ਹੁੰਦਾ ਪਹਿਲਾਂ ਤਾਂ ਆਪਣੇ ਇਕੱਠ ਤੋਂ, ਫਿਰ ਆਪਣੇ ਜਿਹੜੇ ਆਪਣੇ ਹੈਗੇ ਪੁਲਿਸ ਜਾਂ ਪੋਲੀਟੀਸ਼ੀਅਨਾਂ ਉਹਨਾਂ ਤੇ ਦਬਾਅ ਪਾ ਕੇ ਜਾਂ ਉਹਨਾਂ ਤੇ ਪਹੁੰਚ ਕਰਕੇ, ਤਾਂ ਨਾਲ ਨਾਲ ਮੀਡੀਆ। ਹੁਣ ਇਹ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਕਿ ਇਹ ਤਿੰਨੇ ਕੇਸਾਂ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਪਿਆ। ਅਕਾਲ ਚੈਨਲ ਤਾਂ ਬਾਕੀ ਮੇਨ ਸਟ੍ਰੀਮ ਮੀਡੀਆ ਇੱਥੇ ਦੀ BBC, sky, ITV ਸਾਰਿਆਂ ਨੇ ਇਹ ਇਸ਼ੂ ਕਵਰ ਕੀਤੇ ਆ। ਸੋ ਜਦੋਂ ਇਹ ਇਦਾਂ ਦੇ ਇਸ਼ੂਜ਼ ਮੇਨ ਸਟ੍ਰੀਮ ਵਿੱਚ ਆ ਜਾਂਦੇ ਆ, ਫਿਰ ਇੱਕ ਕਿਸਮ ਦਾ ਪ੍ਰੈਸ਼ਰ ਹੁੰਦਾ, ਸਰਕਾਰ ਇਹ ਤੁਹਾਨੂੰ ਇਗਨੋਰ ਨਹੀਂ ਕਰ ਸਕਦੀ। ਇਹ ਛੋਟੀ ਛੋਟੀ ਇਸ਼ੂ ਆ ਕੋਈ ਨਹੀਂ ਆਪਾਂ ਕਰਦੇ ਆ, ਜਿੱਦਾਂ ਆਪਾਂ ਸਾਰੇ ਦੇਖਿਆ ਹੁੰਦਾ, ਤਾਂ ਮੁੜ ਕੇ 3 ਮਹੀਨੇ 6 ਮਹੀਨੇ ਲੰਘ ਜਾਂਦੇ ਆ ਤਾਂ ਕੋਈ ਕੁਛ ਪਤਾ ਨਹੀਂ ਲੱਗਾ ਹੁੰਦਾ। ਸੋ ਮੀਡੀਆ ਦਾ ਤਾਂ ਸੰਗਤ ਦਾ ਬਹੁਤ ਵੱਡਾ ਰੋਲ ਹੁੰਦਾ ਕਿ ਤੁਸੀਂ ਇਸ ਇਸ਼ੂ ਨੂੰ ਜਿਉਂਦੇ ਰੱਖਣਾ, ਲਾਈਵ ਰੱਖਣਾ, ਤਾਂ ਇਹਦੇ ਨਾਲ ਹੀ ਲੋਕਾਂ ਦੇ ਦਿਮਾਗਾਂ ਵਿੱਚ ਕੁਛ ਨਾ ਕੁਛ ਨਿਕਲ ਆਉਂਦਾ ਜਿਹੜਾ ਸਬੂਤ ਦੇ ਰਾਹੀਂ ਪੁਲਿਸ ਕੋਲ ਜਾ ਕੇ ਕੋਈ ਚਾਰਜ ਜਾਂ ਕਨਵਿਕਸ਼ਨ ਹੁੰਦਾ।
ਜੀ, ਹਾਲ ਫਿਲਹਾਲ ਦੇ ਵਿੱਚ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਜੋ ਤੁਸੀਂ ਮੈਂਸ਼ਨ ਕਰ ਦਿੱਤਾ, ਪਾਰਲੀਮੈਂਟ ਦੇ ਵਿੱਚ ਤਾਂ ਚਲੋ ਇਕੱਠ ਸੱਦਿਆ ਜਾ ਰਿਹਾ ਹੈ, ਜਿਸ ਤਰੀਕੇ ਦਾ ਰੋਸ ਮੁਜ਼ਾਹਰਾ ਟੇਮ ਦੀ ਘਟਨਾ ਤੋਂ ਬਾਅਦ ਹੋਇਆ ਸੀ, ਇਹੋ ਜਿਹਾ ਇਕੱਠ ਹੁਣ ਤੁਹਾਨੂੰ ਲੱਗਦਾ Walsall ਦੇ ਵਿੱਚ ਕਰਨਾ ਉੱਥੇ ਗੁਰੂ ਘਰ ਦੀ ਕਮੇਟੀਆਂ ਦੇ ਨਾਲ ਰਾਬਤਾ ਕਰਕੇ ਜ਼ਰੂਰੀ ਹੋ ਜਾਂਦਾ ਹੈ?
ਜ਼ਰੂਰੀ ਤਾਂ ਹੈਗਾ, ਆਪਾਂ ਇਸ ਇਸ਼ੂ ਨੂੰ ਇਗਨੋਰ ਨਹੀਂ ਕਰ ਸਕਦੇ, ਤਾਂ ਨਾ ਹੀ ਆਪਾਂ ਆਪਣੇ ਛੋਟੀ ਭੈਣ ਨੂੰ ਇਕੱਲੀ ਤਾਂ ਪਾਸੇ ਤੇ ਨਹੀਂ ਰੱਖ ਸਕਦੇ। ਸੋ ਫਿਲਹਾਲ ਉੱਥੇ ਅਰੈਸਟ ਜ਼ਰੂਰ ਹੋ ਗਿਆ ਅੱਜ, ਤਾਂ ਵਧੀਆ ਖਬਰ ਆ, ਪਰ ਹਾਲੇ ਤੱਕ ਅਸੀਂ ਇਹ ਵੀ ਟੇਮ ਰੋਡ ਤੋਂ ਦੇਖਿਆ ਸੀ ਕਿ ਉੱਥੇ ਵੀ ਦੋ ਤਿੰਨ ਅਰੈਸਟ ਹੋ ਚੁੱਕੇ ਸੀ, ਤਾਂ ਤਿੰਨਾਂ ਨੂੰ ਉਹਨੀ ਬੇਲ ਤੇ ਰਿਹਾ ਵੀ ਕਰ ਦਿੱਤਾ ਸੀਗਾ। ਸੋ ਹਲੇ ਤੱਕ ਇਨਕੁਆਇਰੀ ਚੱਲਦੀ ਆ, ਪਰ ਕਮਿਊਨਿਟੀ ਦਾ ਰਿਸਪੌਂਸ ਪਹਿਲਾਂ ਤਾਂ ਹਲੇ ਕਾਫੀ ਸ਼ੌਕ ਵਿੱਚ ਆ, ਪਰ ਐਸੇ ਹਫਤੇ ਜਲਦ ਹੀ ਅਸੀਂ ਗੁਰੂ ਘਰਾਂ ਦੇ ਕਮੇਟੀਆਂ ਨਾਲ ਤਾਂ ਬਾਕੀ ਜਥੇਬੰਦੀਆਂ ਨਾਲ ਸੰਪਰਕ ਕਰਕੇ ਜ਼ਰੂਰ ਕੁਛ ਜਾਰੀ ਕਰਾਂਗੇ ਕਿ ਆਪਾਂ ਪੰਥਕ ਤੌਰ ਤੇ ਗੁਰੂ ਘਰ ਇਕੱਠ ਕਰਾਂਗੇ, ਤਾਂ ਅਰਦਾਸ ਵੀ ਕਰਾਂਗੇ ਮਹਾਰਾਜ ਦੇ ਅੱਗੇ ਕਿ ਇੱਕ ਤੇ ਇਹ ਇਨਸਾਫ ਮਿਲੇ, ਪਰ ਉਸ ਬੱਚੀ ਦੇ ਸੁੱਖ ਸਵੇਲੀ ਲਈ ਆਪਾਂ ਅਰਦਾਸ ਵੀ ਕਰਨੀ ਆ। ਸਰ, ਉਹਦਾ ਵੀ ਜਲਦ ਤੋਂ ਜਲਦ ਆਪਾਂ ਤੁਹਾਡੇ ਕੋਲ ਪਹੁੰਚਾ ਕੇ ਇਹ ਵੀ ਸੰਗਤਾਂ ਕੋਲ ਲਿਆਵਾਂਗੇ ਪ੍ਰੋਗਰਾਮ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਜਸ ਸਿੰਘ ਜੀ। ਅਸੀਂ ਉਮੀਦ ਕਰਾਂਗੇ ਪੁਲਿਸ ਦੀ ਕਾਰਵਾਈ ਜਿਵੇਂ ਜੋ ਅੱਗੇ ਵਧੇਗੀ, ਉਹ ਤਮਾਮ ਅਪਡੇਟਸ ਵੀ ਅਸੀਂ ਆਪਣੀ ਸੰਗਤ ਤੱਕ ਪਹੁੰਚਾਈਏ ਜ਼ਰੂਰ। ਆਪ ਜੀ ਦਾ ਧੰਨਵਾਦ ਕਰਦੇ ਹਾਂ। ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ ਜੀ ਤੁਹਾਡੇ ਕੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।